ਨਮਸਕਾਰ। ਆਓ ਅੱਜ ਪਿਛੜੇ ਇਲਾਕੇ ਦੇ ਅੰਦਰ ਇੱਕ ਵਰਦਾਨ ਦੀ ਤਰ੍ਹਾਂ ਸਾਬਤ ਹੋ ਰਹੀ ਇੱਕ ਬੱਚਿਆਂ ਦੇ ਭਵਿੱਖ ਵਾਸਤੇ ਜਿਹੜੀ ਲਾਇਬ੍ਰੇਰੀ ਬਣਾਈ ਗਈ ਹੈਗੀ, ਉਹਦੇ ਸੰਬੰਧੀ ਕੁਛ ਜਾਣਕਾਰੀ ਦੀਏ, ਉਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਥੇ ਹੈ। ਜਦੋਂ ਆਪਾਂ ਖਨੌਰੀ ਤੋਂ ਮੰਡਵੀ ਰੋਡ 'ਤੇ ਬਨਾਰਸੀ ਪਿੰਡ ਦੇ ਬਿਲਕੁਲ ਨੇੜੇ, ਗਿਆਨ ਸਾਗਰ I T I ਦੇ ਬਿਲਕੁਲ ਨੇੜੇ ਇੱਕ I T I ਆਪਣੇ ਲਾਈ ਲਾਇਬ੍ਰੇਰੀ ਬਣਾਈ ਗਈ ਹੈਗੀ। ਉਹ ਲਾਇਬ੍ਰੇਰੀ ਕੁਲਦੀਪ ਸਿੰਘ ਚਹਿਲ ਆਈ ਪੀ ਐਸ ਅਫਸਰ, ਕਮ- ਪੁਲਿਸ ਕਮਿਸ਼ਨਰ ਅਫਸਰ ਵੱਲੋਂ ਉਹਨਾਂ ਦੀ ਮਿਹਨਤ ਸਦਕਾ ਇਸ ਪਿਛੜੇ ਇਲਾਕੇ 'ਚ ਬਣਾਈ ਗਈ ਹੈ। ਉਹਨਾਂ ਦਾ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜੋ ਪਿਛੜਾ ਇਲਾਕਾ ਸੀ, ਉਸ ਵਿੱਚ ਉਹਨਾਂ ਨੂੰ ਇਹ ਘਾਟ ਮਹਿਸੂਸ ਹੋਈ ਕਿ ਇੱਥੇ ਜਿਹੜੇ ਬੱਚੇ ਨੇ, ਬੱਚੇ ਬੜੇ ਇੱਥੋਂ ਦੇ ਦੇਖੇ ਕੁਆਲ ਕੁਆਲੀਫਾਈਡ ਨੇ, ਇੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਚੰਗੀ ਪ੍ਰੋਪਰ ਸਿੱਖਿਆ ਨਹੀਂ ਮਿਲ ਰਹੀ, ਤਾਂ ਉਸ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਪਿਛਲੇ ਨੌ ਦਸ ਮਹੀਨਿਆਂ ਦੇ ਅੰਦਰ ਹੀ ਇੱਕ ਬਹੁਤ ਵੱਡੀ ਬਿਲਡਿੰਗ ਤਿਆਰ ਕਰਕੇ ਇਸ ਇਲਾਕੇ ਨੂੰ ਦਿੱਤੀ ਗਈ ਹੈ। ਉਹਨਾਂ ਦਾ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈਗਾ। ਆਓ ਅੱਜ ਆਪਾਂ ਇਸ ਲਾਇਬ੍ਰੇਰੀ ਦੇ ਤੁਹਾਨੂੰ ਦਰਸ਼ਨ ਕਰਾਈਏ ਕਿ ਇਹ ਲਾਇਬ੍ਰੇਰੀ ਕਿਹੜੀ ਹੈ ਔਰ ਕਿੱਥੇ ਕਰਕੇ ਬਣੀ ਹੋਈ ਹੈ ਔਰ ਇਸ ਦੇ ਅੰਦਰ ਜਿਹੜੇ ਬੱਚੇ ਨੇ ਉਹ ਕਿਵੇਂ ਪੜ੍ਹ ਰਹੇ। ਉਹਨਾਂ ਬੱਚਿਆਂ ਤੋਂ ਵੀ ਆਪਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਕੀ ਕੁਛ ਕਰ ਰਹੇ ਨੇ। ਆਓ ਮੈਂ ਤੁਹਾਨੂੰ ਉਹ ਲਾਇਬ੍ਰੇਰੀ ਦੇ ਅੱਜ ਦਰਸ਼ਨ ਕਰਾਈਏ ਜਿਹੜੀ ਕਿ ਹੁਣੇ ਹੁਣੇ ਤਿਆਰ ਹੋਈ ਹੈ ਔਰ ਇਸ ਦੇ ਅੰਦਰ ਜਿਹੜੀਆਂ ਫੀਸਾਂ ਨੇ ਉਹਦੇ ਬਾਰੇ ਜੋ ਇੱਥੋਂ ਦੇ ਦੱਸਿਆ ਗਿਆ ਹੈ ਕਿ ਲੜਕੀਆਂ ਵਾਸਤੇ ਬਿਲਕੁਲ ਫਰੀ ਹੈ ਔਰ ਜੋ ਲੜਕੇ ਨੇ ਉਹਨਾਂ ਵਾਸਤੇ ਨਾ ਮਾਤਰ ਚਾਰਜਿੰਗ ਕੁਛ ਵਸੂਲੀ ਜਾਂਦੀ ਹੈ। ਇੱਥੇ ਆ ਕੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਸੈਲਫ ਸਟੱਡੀ ਕਰ ਸਕਦੇ ਹੈ ਔਰ ਇਹਦੇ ਨਾਲ ਨਾਲ ਆਉਣ ਵਾਲੇ ਭਵਿੱਖ 'ਚ ਕੁਝ ਇੱਥੇ ਕਿਤਾਬਾਂ ਅਤੇ ਕੁਝ ਹੋਰ ਵੀ ਜੋ ਬੱਚਿਆਂ ਵਾਸਤੇ ਸੁਵਿਧਾਜਨਕ ਸਮੱਗਰੀ ਹੋਊਗੀ, ਉਹ ਪ੍ਰਦਾਨ ਕੀਤੀ ਜਾਊਗੀ। ਆਓ ਇਸ ਲਾਇਬ੍ਰੇਰੀ ਦੇ ਅੰਦਰ ਆਪਾਂ ਚੱਲਦੇ ਹਾਂ ਔਰ ਕੀ ਕੁਛ ਹੈ ਇਸ ਲਾਇਬ੍ਰੇਰੀ ਦੇ ਅੰਦਰ, ਕਿਵੇਂ ਬੱਚੇ ਪੜ੍ਹ ਰਹੇ ਨੇ ਅਤੇ ਉਹਨਾਂ ਬੱਚਿਆਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਬੱਚੇ। ਕਿੰਨਾ ਟਾਈਮ ਹੋ ਗਿਆ ਇੱਥੇ ਆਪਾਂ ਨੂੰ ਆਉਂਦੇ ਨੂੰ?
ਪੰਦਰਾਂ ਵੀਹ ਦਿਨ ਹੋ ਗਏ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਤਰ੍ਹਾਂ?
ਵਧੀਆ ਮਾਹੌਲ ਹੈ ਜੀ।
ਹਾਂਜੀ।
ਵਧੀਆ ਜੀ।
ਅੱਛਾ, ਅਹ ਕਿੰਨਾ ਟਾਈਮ ਲਾਉਂਦੇ ਹੋ ਤੁਸੀਂ ਇੱਥੇ?
ਅਸੀਂ ਸਵੇਰੇ ਅੱਠ ਤੋਂ ਲੈ ਕੇ ਜੀ ਸ਼ਾਮ ਨੂੰ ਛੇ ਸੱਤ ਵਜੇ ਤੱਕ।
ਅੱਛਾ, ਕੀ ਮਾਹੌਲ ਹੈ ਇੱਥੋਂ ਦਾ?
ਬਹੁਤ ਵਧੀਆ ਮਾਹੌਲ ਹੈ ਜੀ।
ਅੱਛਾ ਜੀ, ਅੱਛਾ, ਤੇ ਕੀ ਕੁਛ ਤੁਹਾਨੂੰ ਇੱਥੇ ਸਿੱਖਣ ਨੂੰ ਮਿਲਦਾ ਹੈਗਾ?
ਬਹੁਤ ਵਧੀਆ ਮਾਹੌਲ ਹੈ ਜੀ। ਅਸੀਂ ਸਵੇਰੇ ਅੱਠ ਵਜੇ ਆਉਂਦੇ ਹਾਂ, ਸ਼ਾਮ ਨੂੰ ਅੱਠ ਵਜੇ ਜਾਂਦੇ ਹਾਂ।
ਹੂੰ।
ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ?
ਇੱਥੇ ਬਹੁਤ ਵਧੀਆ ਮਾਹੌਲ ਹੈ ਭਾਜੀ।
ਅੱਛਾ ਜੀ, ਕੀ ਸਿੱਖਣ ਨੂੰ ਮਿਲ ਰਿਹਾ ਇੱਥੇ ਮਤਲਬ?
ਇੱਥੇ ਸੈਲਫ ਸਟੱਡੀ ਖੁਦ ਆਰਾਮ ਨਾਲ ਕਰ ਸਕਦੇ।
ਪੜ੍ਹਨ ਚ ਕੀ ਕਰ ਰਹੇ ਹੋ?
ਸੈਲਫ ਸਟੱਡੀ ਆਰਾਮ ਨਾਲ ਕਰ ਸਕਦੇ ਇੱਥੇ।
ਅੱਛਾ ਅੱਛਾ ਅੱਛਾ।
ਮਤਲਬ ਕਿ ਏ ਸੀ ਉਸੀ ਲੱਗੇ, ਫੈਨ ਵੀ ਲੱਗੇ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਕਿੰਨਾ ਟਾਈਮ ਲਾਉਂਦੇ ਇੱਥੇ ਫਿਰ?
ਇੱਥੇ ਪੰਜ ਘੰਟੇ, ਛੇ ਘੰਟੇ ਕਿੱਦਾਂ ਵੀ ਲਾ ਸਕਦੇ ਆ, ਜਿੰਨਾ ਮਰਜ਼ੀ।
ਅੱਛਾ ਜੀ, ਕਿਸੇ ਦੀ ਕੋਈ ਦਖਲਅੰਦਾਜ਼ੀ ਤਾਂ ਨਹੀਂ?
ਨਹੀਂ ਭਾਜੀ।
ਉਹ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ?
ਵਧੀਆ ਜੀ ਮਾਹੌਲ।
ਅੱਛਾ ਜੀ, ਕੀ ਕੁਛ ਸਿੱਖਣ ਨੂੰ ਮਿਲ ਰਿਹਾ ਇੱਥੇ?
ਉਹਨਾਂ ਦਾ ਹੀ ਬਸ ਸੈਲਫ ਸਟੱਡੀ ਕਰ ਰਹੇ ਹਾਂ।
ਸੈਲਫ ਸਟੱਡੀ ਹੈਗੀ। ਅੱਛਾ ਜੀ, ਕਿੰਨੇ ਤੋਂ ਕਿੰਨੇ ਟਾਈਮ ਦਾ ਲ- ਲਾਉਂਦੇ ਤੁਸੀਂ ਇੱਥੇ?
ਅਪਰੋਕਸ ਜੀ ਸੱਤ ਅੱਠ ਘੰਟੇ ਲਾਉਂਦੇ।
ਅੱਛਾ ਜੀ, ਕੀ ਮਾਹੌਲ ਹੈ ਇੱਥੋਂ ਦਾ?
ਬਹੁਤ ਵਧੀਆ ਮਾਹੌਲ ਹੈ।
ਅੱਛਾ ਜੀ, ਕੀ ਕੁਛ ਇੱਥੇ ਫਿਰ ਸਟੱਡੀ ਕਰਨ ਵਾਸਤੇ ਤੁਸੀਂ ਆ ਰਹੇ ਹੋ?
ਪੇਪਰਾਂ ਦੀ ਤਿਆਰੀ ਕਰਨ ਲਈ ਆ।
ਕਿਹੜੀ ਕਲਾਸ 'ਚ ਪੜ੍ਹਦੇ ਵੈਸੇ? ਕਿਹੜੀ ਕਲਾਸ ਦੀ ਤਿਆਰੀ ਕਰ ਰਹੇ ਆਪਾਂ?
ਆਪਾਂ ਜੀ ਗੌਰਮੈਂਟ ਜੋਬ ਦੀ ਤਿਆਰੀ ਕਰ ਰਹੇ ਹਾਂ ਜੀ।
ਅੱਛਾ ਜੀ,
ਬਹੁਤ ਵਧੀਆ ਮਾਹੌਲ ਹੈ।
ਕਿਸ ਚੀਜ਼ ਦੀ ਤਿਆਰੀ ਕਰ ਰਹੇ ਆਪਾਂ ਜੀ?
ਮੈਂ U P S C U P S C ਦੀ।
ਹਾਂਜੀ, ਯੂ ਪੀ ਐਸ ਸੀ ਦੀ ਕਰ ਰਹੇ ਹੋ ਤਿਆਰੀ। ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ ਆਪਾਂ ਨੂੰ?
ਮੈਨੂੰ ਪੰਦਰਾਂ ਵੀਹ ਦਿਨ ਹੋ ਗਏ।
ਅੱਛਾ, ਤੇ ਕਦੋਂ ਤੋਂ ਸਟਾਰਟ ਹੋਈ ਹੈ ਇਹ ਮਤਲਬ ਲੈਬ?
ਇਹ ਇਹ ਨੌ ਮਾਰਚ ਤੋਂ।
Okay okay. ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ?
ਪੰਜਾਬ ਪੁਲਿਸ ਦੀ।
ਹੈਂ?
ਪੰਜਾਬ ਪੁਲਿਸ।
ਪੰਜਾਬ ਪੁਲਿਸ ਦੀ। ਕਿੰਨਾ ਟਾਈਮ ਹੋ ਗਿਆ ਆਪਣੇ ਇੱਥੇ ਆਉਂਦੇ?
ਨੂੰ? ਇੱਕ ਮੰਥ ਹੋ ਗਿਆ।
ਅੱਛਾ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ?
S S C G D.
S S ਦੀ। ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
ਇੱਥੇ ਇੱਕ ਮਹੀਨਾ ਹੋ ਗਿਆ।
ਇੱਥੇ ਪੜ੍ਹ ਇੱਕ ਮਹੀਨਾ ਹੋ ਗਿਆ। ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਮਾਹੌਲ ਵਧੀਆ ਜੀ।
ਓਕੇ। ਕਿਸ ਚੀਜ਼ ਦੀ ਤਿਆਰੀ ਕਰ ਰਹੇ ਜੀ ਆਪਾਂ ਜੀ?
ਮੈਂ ਜੁਡੀਸ਼ਰੀ ਦੀ ਤਿਆਰੀ ਕਰ ਰਿਹਾ, ਜੁਡੀਸ਼ਰੀ ਦੀ।
ਹੈਂ ਜੀ? ਅੱਛਾ ਜੀ, ਅਹ ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਇੱਕ ਮਹੀਨਾ ਹੋ ਗਿਆ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ?
ਬਹੁਤ ਵਧੀਆ ਮਾਹੌਲ ਹੈ, ਪੀਸਫੁਲ, ਆਪਣੀ ਸੈਲਫ ਸਟੱਡੀ ਕਰਨ ਦਾ ਤੇ ਬਹੁਤ ਵਧੀਆ ਥਾਂ ਹੈ।
ਅੱਛਾ ਜੀ, ਇਹ ਬਿਲਡਿੰਗ ਕਦੋਂ ਤਿਆਰ ਹੋਈ ਹੈ ਇੱਥੇ?
ਜੀ ਨੌ ਮਾਰਚ ਨੂੰ ਇਨੋਗ੍ਰੇਸ਼ਨ ਹੋਇਆ ਬਿਲਡਿੰਗ ਦਾ, ਸੱਤ ਅੱਠ ਮਹੀਨੇ ਪਹਿਲਾਂ ਕੰਮ ਸਟਾਰਟ ਹੋਇਆ ਸੀ ਇਹਦਾ।
ਹੂੰ।
ਨੌ ਮਾਰਚ ਨੂੰ ਇਨੋਗ੍ਰੇਸ਼ਨ ਸਟਾਰਟ ਹੋਇਆ।
ਅੱਛਾ ਜੀ। ਬੇਟੇ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਆਪਾਂ?
ਪੰਜਾਬ ਪੁਲਿਸ।
ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ ਆਪਾਂ ਨੂੰ?
ਅਜੇ ਮੇਰਾ ਸੈਕਿੰਡ ਡੇ ਹੈ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਵਧੀਆ।
ਅੱਛਾ ਜੀ, ਕੋਈ ਕਿਸੇ ਤਰ੍ਹਾਂ ਦਖਲਅੰਦਾਜ਼ੀ ਤਾਂ ਨਹੀਂ ਹੈਗੀ ਕੋਈ ਹੋਰ?
ਨਹੀਂ ਨਹੀਂ।
ਅੱਛਾ। ਬੇਟੇ, ਕੀ ਨਾਂ ਹੈਗਾ?
ਸੁੰਦਰ ਜੀ।
ਅੱਛਾ, ਕਿੱਥੋਂ ਆਉਂਦੇ ਹੋ ਆਪਾਂ?
ਲੋਕਲ ਹੈ, ਬਿਲਾਸੀ ਤੋਂ।
ਅੱਛਾ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਆਪਾਂ?
ਪੰਜਾਬ ਪੁਲਿਸ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਆਪਾਂ ਨੂੰ?
ਇੱਕ ਮੰਥ ਹੋ ਗਿਆ।
ਅੱਛਾ ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੋਂ ਦਾ?
ਵਧੀਆ ਜੀ।
ਬੇਟੇ, ਕਿਸ ਚੀਜ਼ ਦੀ ਤਿਆਰੀ ਕਰ ਰਹੇ?
ਪੰਜਾਬ ਪੁਲਿਸ।
ਅੱਛਾ, ਕਿੰਨਾ ਟਾਈਮ ਹੋਇਆ ਆਪਾਂ ਨੂੰ?
ਪੰਦਰਾਂ ਕੁ ਦਿਨ ਹੋ ਗਏ।
ਓਕੇ।
ਨਮਸਕਾਰ ਸਾਥੀਓ, ਇੱਥੋਂ ਦਾ ਜਿਹੜਾ ਤੁਸੀਂ ਮਾਹੌਲ ਦੇਖ ਰਹੇ ਹੋਏਗੇ ਇਹ ਲੈਬ ਦਾ ਬਹੁਤ ਹੀ ਸ਼ਾਂਤੀਪੂਰਵਕ ਮਾਹੌਲ ਹੈਗਾ ਤੇ ਆਪਣੇ ਕੁਲਦੀਪ ਸਿੰਘ ਚਹਿਲ ਸੀ ਜਿਹੜੇ, ਮਤਲਬ ਉਹਨਾਂ ਦੀ ਮਿਹਨਤ ਸਦਕਾ ਹੀ ਇਹ ਜਿਹੜੀ ਬਿਲਡਿੰਗ ਹੈ ਅ, ਪਿਛਲੇ ਨੌ ਦਸ ਮਹੀਨਿਆਂ ਵਿੱਚ ਹੀ ਤਿਆਰ ਕਰਕੇ ਇੱਥੇ ਬਣਾਈ ਗਈ ਹੈਗੀ। ਇਹ ਪਿਛੜੇ ਇਲਾਕੇ 'ਚ ਸਭ ਤੋਂ ਆਧੁਨਿਕ ਔਰ ਸਭ ਤੋਂ ਪਹਿਲੀ ਬਿਲਡਿੰਗ ਹੈਗੀ ਲੈਬ ਦੀ ਜਿਹੜੀ ਇੱਥੇ ਬਣਾਈ ਗਈ ਹੈਗੀ। ਇੱਕ ਬਨਾਰਸੀ ਪਿੰਡ ਦੇ ਨਾ- ਅ, ਆਪਣੇ I T I ਦੇ ਬਿਲਕੁਲ ਨੇੜੇ ਹੈਗਾ। ਕੋਈ ਵੀ ਬੱਚਾ ਇੱਥੇ ਆ ਕੇ ਫਰੀ ਆਪਣੇ ਕੋਸਟ ਇੱਥੇ ਪੜ੍ਹ ਸਕਦਾ ਹੈਗਾ ਔਰ ਆਪਣੀ ਸਟੱਡੀ ਕਰ ਸਕਦਾ ਹੈਗਾ, ਆਪਣਾ ਭਵਿੱਖ ਉਜਵਲ ਬਣਾ ਸਕਦਾ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੋਂ ਦੇ ਮਾਹੌਲ, ਇੱਥੇ ਦੇ ਦੂਰੋਂ ਦੂਰੋਂ ਜਿਹੜੇ ਬੱਚੇ ਆ ਕੇ ਇੱਥੇ ਪੜ੍ਹ ਰਹੇ ਨੇ ਤੇ ਬੜੀ ਸ਼ਾਂਤੀਪੂਰਵਕ ਨਾਲ ਇੱਥੇ ਆਪਣੇ ਆਪਣੇ ਤਿਆਰੀ ਕਰ ਰਹੇ ਨੇ ਆਪਣੇ ਆਪਣੇ ਸਿਲੇਬਸਾਂ।